ਇੱਕ ਪਾਸੇ ਕਿਸਾਨੀ ਅੰਦੋਲਨ ਅਤੇ ਉੱਪਰੋਂ ਜਦ ਹੁਣ ਕਿਸਾਨਾਂ ਦਾ ਸੋਨਾ ਮੰਡੀਆਂ ਦੇ ਵਿੱਚ ਵਿਕਣ ਦੀ ਵਾਰੀ ਆਈ ਤਾਂ ਫਸਲ ਦੀ ਸਿੱਧੀ ਅਦਾਇਗੀ ਦੇ ਨਾਲ-ਨਾਲ ਹੋਰ ਮੁੱਦਿਆਂ ਨੇ ਦੇਸ਼ ਦੇ ਅੰਨਦਾਤਾ ਨੂੰ ਮੁਸੀਬਤ ਵਿੱਚ ਖੜਾ ਕਰ ਦਿੱਤਾ ਹੈ। ਪਹਿਲਾਂ ਪੰਜਾਬ ਦੇ ਅੰਦਰ ਕਣਕ ਦੀ ਖਰੀਦ 1 ਅਪ੍ਰੈਲ ਤੋਂ ਸ਼ੁਰੂ ਹੁੰਦੀ ਸੀ। ਇਸ ਵਾਰ ਸਿੱਧੀ ਅਦਾਇਗੀ ਦੇ ਮਾਮਲੇ ਨੂੰ ਕੇਂਦਰ ਦੇ ਨਾਲ ਹੀ ਉਲਝੀ ਪੰਜਾਬ ਸਰਕਾਰ ਨੇ ਕਰੋਨਾ ਦੀ ਆੜ ਵਿੱਚ ਇਸ ਨੂੰ ਹੁਣ 10 ਅਪ੍ਰੈਲ ਨੂੰ ਜਦੋਂ ਕਣਕ ਮੰਡੀਆਂ ਦੇ ਵਿੱਚ ਆ ਗਈ ਹੈ ਤਾਂ ਸਿੱਧੀ ਅਦਾਇਗੀ ਨੂੰ ਲੈ ਕੇ ਆੜ੍ਹਤੀ ਹੜਤਾਲ ਤੇ ਨੇ ਅਤੇ ਖਰੀਦ ਦਾ ਕੰਮ ਬੰਦ ਕਰ ਦਿੱਤਾ ਗਿਆ ਹੈ। ਆੜ੍ਹਤੀਆਂ ਦੇ ਨਾਲ-ਨਾਲ ਹੁਣ ਮਜ਼ਦੂਰ ਵੀ ਹੜਤਾਲ ਤੇ ਚਲੇ ਗਏ ਨੇ।
ਅਸੀਂ ਪਹਿਲਾਂ ਤੋਂ ਮੰਡੀਕਰਨ ਬੋਰਡ ਨਾਲ ਜੁੜੇ ਹੋਏ, ਯਾਨੀ ਬਿਲਕੁਲ ਟੋਟਲ ਪੰਜਾਬ ਮਜ਼ਦੂਰ ਹੈ ਮੰਡੀਕਰਨ ਬੋਰਡ ਨਾਲ ਜੁੜਿਆ ਹੋਇਆ ਹੈ। ਇਹ ਸਾਡਾ ਜਿਹੜੀ ਪਹਿਲਾਂ ਤੋਂ ਸਾਡੀ ਜਿਹੜੀ ਮਜ਼ਦੂਰੀ ਸੀ, ਇਹ ਸਾਨੂੰ ਆੜ੍ਹਤੀ ਭਾਈਚਾਰੇ ਤੋਂ ਮਿਲਦੀ ਸੀ। ਅਸੀਂ ਆੜ੍ਹਤੀ ਦੇ ਹਿਤੈਸ਼ੀ ਹਾਂ, ਪਹਿਲਾਂ ਵੀ ਅਸੀਂ ਆੜ੍ਹਤੀ ਦਾ ਕੰਮ ਕਰਦੇ ਹਾਂ, ਹੁਣ ਵੀ ਆੜ੍ਹਤੀ ਦਾ ਕੰਮ ਕਰਦੇ ਹਾਂ। ਲੇਕਿਨ ਜਿਹੜੀ ਮਜ਼ਦੂਰੀ ਹੈ ਸਾਡੀ, ਇਹ ਮੰਡੀਕਰਨ ਬੋਰਡ ਨੇ ਦੋ ਹਿੱਸਿਆਂ 'ਚ ਵੰਡੀ ਵੀ ਹੈ। ਉਹ 'ਚੋਂ ਕੁਝ 6 ਰੁਪਏ ਕੁਝ ਪੈਸਾ ਸਾਨੂੰ ਕਿਸਾਨ ਤੋਂ ਮਿਲਦਾ, 6 ਰੁਪਏ ਕੁਝ ਪੈਸੇ ਸਾਨੂੰ ਖਰੀਦ ਏਜੰਸੀਆਂ ਤੋਂ ਮਿਲਦਾ। ਇਹਦੇ 'ਚ ਮੁਸ਼ਕਲ ਹੁਣ ਇੱਕ ਇਹ ਆ ਗਈ, ਜਦੋਂ ਸੈਂਟਰ ਸਰਕਾਰ ਨੇ ਆੜ੍ਹਤੀ ਨੂੰ ਵਿਚੋਲੀਆ ਕਹਿ ਕੇ ਆੜ੍ਹਤੀਆ ਹੀ ਬਾਹਰ ਕੱਢ ਦਿੱਤਾ, ਤਾਂ ਅਸੀਂ ਮਜ਼ਦੂਰੀ ਕਿੱਥੋਂ ਲਵਾਂਗੇ? ਕੁਝ ਲੋਕਾਂ ਦੀ ਆਵਾਜ਼ ਹੈ ਕਿ ਕਿਸਾਨਾਂ ਤੋਂ ਤੁਹਾਨੂੰ ਸਿੱਧੀ, ਦੇਖੋ ਕਿਸਾਨ ਵਿਚਾਰੇ ਸਾਨੂੰ ਮਜ਼ਦੂਰੀ ਜ਼ਰੂਰ ਦੇ ਦੇਣਗੇ, ਕੋਈ ਨਹੀਂ ਮੁੱਕਰੇਗਾ, ਪਰ ਸਾਨੂੰ ਉੱਥੇ ਮੁਸ਼ਕਲ ਆਊਗੀ ਨਾ ਤੋਂ ਇਕੱਠੀ ਕਰਨੀ, ਕੋਈ ਕਿਹੜੇ ਪਿੰਡ ਜਾਵਾਂਗੇ, ਕੋਈ ਕਿਹੜੇ ਪਿੰਡ ਜਾਊਗਾ, ਤਾਂ ਸਾਨੂੰ ਉਹਦੇ ਵਿੱਚ ਦਿੱਕਤ ਆਊਗੀ। ਦੂਜੇ ਪਾਸੇ ਜਿਹੜੀ ਆਈ ਫਾਰਮ ਦੀ ਮਜ਼ਦੂਰੀ ਹੈ ਸਰਕਾਰ ਦੀ, ਉਹਨਾਂ ਕੰਨੀ ਤਾਂ ਪੰਜਾਬ ਸਰਕਾਰ ਕੰਨੀ ਤਾਂ ਪਤਾ ਸੈਂਟਰ ਸਰਕਾਰ ਕੰਨੀ ਤਾਂ 131 ਕਰੋੜ ਰੁਪਇਆ ਪਹਿਲਾਂ ਖੜਾ, ਆੜ੍ਹਤੀਆਂ ਦਾ ਖੜਾ, ਉਹਦੇ ਵਿੱਚ ਸਾਡੀ ਲੇਬਰ ਖੜੀ ਹੈ। ਪਰ ਐਫਸੀਆਈ ਸਰਕਾਰ ਨੇ 70 ਪੈਸੇ ਹੀ ਮਜ਼ਦੂਰੀ ਦਿੱਤੀ, 30 ਪੈਸੇ ਉਹਨਾਂ ਨੇ ਕਟੌਤੀ ਕਰ ਦਿੱਤੀ। ਉਹਦੇ 'ਚ ਸਾਨੂੰ ਬਹੁਤ ਵੱਡੀ ਦਿੱਕਤ ਆਏਗੀ। ਸਾਡਾ ਮਸਲਾ ਤਾਂ ਆਹੀ ਹੈਗਾ, ਬਾਘਾ ਪੁਰਾਣਾ 5 ਤਰੀਕ ਨੂੰ ਮੀਟਿੰਗ ਹੋਈ ਸੀ ਪੰਜਾਬ ਦੀ ਕਿਸਾਨ ਅੰਦੋਲਨ।
ਕਿਉਂ ਸਟ੍ਰਾਈਕ ਤੇ ਬੈਠੇ?
ਦੇਖੋ ਜੀ, ਖਰੀਦ ਸ਼ੁਰੂ ਕਰਨ ਦਾ ਤਾਂ ਸਰਕਾਰਾਂ ਡਰਾਮਾ ਕਰਦੀਆਂ ਨੇ, ਇਹਨਾਂ ਕੋਲੇ ਪ੍ਰਬੰਧ ਹੀ ਕੋਈ ਨਹੀਂ। ਨਾ ਹਲੇ ਇਹਨਾਂ ਨੂੰ ਇਹ ਪਤਾ ਵੀ ਮਜ਼ਦੂਰੀ ਕੌਣ ਦੇਊਗਾ, ਪੇਮੈਂਟ ਕਿਵੇਂ ਹੋਊਗੀ, ਸਿੱਧੀ ਹੋਊਗੀ, ਆੜ੍ਹਤੀਏ ਰਾਹੀਂ ਹੋਊਗਾ। ਹਲੇ ਇਹਨਾਂ ਕੋਲੇ ਆਪਣੇ ਕੋਲੇ ਕੋਈ ਪ੍ਰੋਗਰਾਮ ਹੀ ਨਹੀਂ ਆਇਆ। ਸਰਕਾਰਾਂ ਆਪ ਸਹੀ ਪ੍ਰਬੰਧ ਨਹੀਂ ਕਰ ਸਕੀਆਂ, ਉਹਦਾ ਜਿਹੜਾ ਖਮਿਆਜ਼ਾ ਉਹ ਕਿਸਾਨ ਨੂੰ ਭੁਗਤਣਾ ਪੈ ਰਿਹਾ, ਖਰੀਦ ਮਜ਼ਦੂਰਾਂ ਨੂੰ ਭੁਗਤਣਾ ਪੈ ਰਿਹਾ, ਆੜ੍ਹਤੀਆਂ ਨੂੰ ਭੁਗਤਣਾ ਪੈ ਰਿਹਾ। ਸਰਕਾਰ ਦੇ ਸਹੀ ਪ੍ਰਬੰਧ ਨਹੀਂ, ਸੈਂਟਰ ਗਵਰਨਮੈਂਟ ਦੇ ਸਹੀ ਪ੍ਰਬੰਧ ਨਹੀਂ, ਇਹਦੇ ਕਰਕੇ ਜਿਹੜੀ ਖਰੀਦ ਆ ਸਾਡੇ ਵੱਲੋਂ ਕੋਈ ਰੁਕਾਵਟ ਨਹੀਂ। ਹੁਣ ਤੁਸੀਂ ਦੇਖੋਗੇ ਆਲੇ ਦੁਆਲੇ ਕਿਸਾਨ ਆਪ ਹੀ ਵਿਚਾਰਾ ਡਰਦਾ ਮਾਰਾ ਘਰੋਂ ਫਸਲ ਨਹੀਂ ਲੈ ਕੇ ਆ ਰਿਹਾ, ਕਿਉਂਕਿ ਉਹਨੂੰ ਆਪ ਹੀ ਨਹੀਂ ਪਤਾ ਵੀ ਮੈਨੂੰ ਪੇਮੈਂਟ ਕੌਣ ਦੇਊਗਾ। ਇਸੇ ਤਰ੍ਹਾਂ ਅਸੀਂ ਮਜ਼ਦੂਰ ਅੱਜ ਹੜਤਾਲ ਤੇ ਬੈਠੇ ਆ। ਸਾਡਾ ਮੁੱਦਾ ਵੀ ਇਹ ਆ ਕਿ ਸਾਨੂੰ ਪਹਿਲਾਂ ਮੰਡੀਕਰਨ ਬੋਰਡ ਦੀਆਂ ਹਦਾਇਤਾਂ ਦੇ ਮੁਤਾਬਕ ਮੰਡੀਕਰਨ ਦੀਆਂ ਸ਼ਡਿਊਲਡ ਜਿਹੜੀਆਂ ਲੇਬਰ ਦੀਆਂ ਦਰਾਂ ਨੇ ਉਹਦੇ ਮੁਤਾਬਕ ਮਿਲਦਾ ਸੀ, ਮਿਹਨਤਾਨਾ ਲੇਬਰ ਮਿਲਦੀ ਸੀ। ਪਰ ਹੁਣ ਇੱਕ ਨਵਾਂ ਕਾਨੂੰਨ ਲੈ ਆਂਦਾ ਗਵਰਨਮੈਂਟ ਨੇ। ਗਵਰਨਮੈਂਟ ਕਹਿੰਦੀ ਹੈ ਜੀ ਇਹ ਆੜ੍ਹਤੀਆਂ ਤੋਂ ਲੈਣ, ਕਿਸਾਨਾਂ ਤੋਂ ਲੈਣ, ਆੜ੍ਹਤੀਆਂ ਨੂੰ ਵਿੱਚੋਂ ਕੱਢਤਾ, ਕਿਸਾਨਾਂ ਤੋਂ ਲੈਣ ਜੀ, ਇਹ ਹੋਰ ਕਿਸੇ ਤੋਂ ਲੈਣ। ਕਿਸਾਨ ਤਾਂ ਪਹਿਲਾਂ ਹੀ ਮਰਿਆ ਹੋਇਆ ਵਿਚਾਰਾ, ਕਿਸਾਨ ਨਾਲ ਅਸੀਂ ਰੌਲਾ ਥੋੜਾ ਪਾਉਣਾ ਚਾਹੁੰਦੇ, ਉਹ ਤਾਂ ਵਿਚਾਰਾ ਪਹਿਲਾਂ ਹੀ ਸੜਕਾਂ ਉੱਤੇ ਬੈਠਾ ਪੀਸਿਆ ਹੋਇਆ, ਮਹਿੰਗਾਈ ਬਹੁਤ ਆ। ਸੋ ਸਰਕਾਰ ਸਾਡੇ ਵਾਲਾ ਜਿਹੜਾ ਵਜਨ ਆ ਉਹ ਵੀ ਕਿਸਾਨ ਤੇ ਪਾਉਣਾ ਚਾਹੁੰਦੀ ਆ।
Bureau report, SMZ News.